ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਆਪਾਂ ਸੱਤ ਤਰੀਕ ਨੂੰ ਵੀਡੀਓ ਕਵਰ ਕਰ ਰਹੇ ਹਾਂ, ਸੱਤ ਨਵੰਬਰ ਦੋ ਹਜ਼ਾਰ ਤੇਈ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਕਿਸੇ ਮੇਰੇ ਕਿਸਾਨ ਵੀਰ ਨੇ ਕੋਈ ਪਸ਼ੂ ਸੇਲ ਕਰਨਾ ਹੋਵੇ ਤਾਂ ਵੀ ਨੰਬਰਾਂ ਤੇ ਸੰਪਰਕ ਕਰਕੇ ਪਸ਼ੂ ਖਰੀਦ ਸਕਦੇ ਹੋ ਤੇ ਵੇਚ ਵੀ ਸਕਦੇ ਹੋ। ਸੋ ਅੱਜ ਦੀ ਵੀਡੀਓ ਆਪਾਂ ਇੱਕ ਬੈੜ ਲੈ ਕੇ ਆਏ ਆ, ਐਚ ਐਫ ਤੇ ਜਰਸੀ ਦਾ ਕ੍ਰਾਸ ਆ ਹਲਕਾ ਜਿਹਾ। ਸਵੇਰ ਚਾਰ ਕੁ ਵਜੇ ਇਹਦੀ ਡਿਲੀਵਰੀ ਹੋਈ ਆ, ਮਗਰ ਫੀਮੇਲ ਕਾਫ ਆ, ਬੱਚੀ ਨੂੰ ਇਹਨੇ ਜਨਮ ਦਿੱਤਾ। ਤੁਸੀਂ ਦੇਖ ਸਕਦੇ ਹੋ ਬੱਚੀ ਵੀ ਬਹੁਤ ਸੋਹਣੀ ਬੱਚੀ ਆ, ਦੇਖ ਸਕਦੇ ਹੋ ਤੁਸੀਂ, ਚੰਗੀ ਜਾਤ ਪਾਤ ਵਾਲੀ ਆ। ਜੇਰ ਇਹਦੀ ਪ੍ਰੋਪਰ ਪੈ ਚੁੱਕੀ ਆ, ਦੇਖ ਸਕਦੇ ਹੋ ਜੇਰ ਮਗਰ ਪਈ ਆ, ਜੇਰ ਪੈ ਚੁੱਕੀ ਆ। ਚਵਾਈ ਇਹਦੀ ਪੋਲੀ ਤੇ ਮੋਟੀ ਆ, ਤੁਹਾਨੂੰ ਧਾਰਾ ਮਾਰ ਕੇ ਦਿਖਾਵਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਪੂਰੀ ਠੰਡੀ ਸੀਲ ਆ, ਬਰਫ ਵਰਗੀ ਆ, ਤੁਸੀਂ ਦੇਖ ਸਕਦੇ ਹੋ ਪੂਰੀ ਠੰਡੀ ਸੀਲ ਆ। ਤੁਹਾਨੂੰ ਧਾਰਾ ਵੀ ਮਾਰ ਕੇ ਦਿਖਾਵਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਪੂਰੇ ਬੰਦ ਲੇਵੇ ਦੀ ਆ, ਸੋਹਣਾ ਮੁੱਠੀ ਵਾਲਾ ਕੱਲਾ ਕੱਲਾ ਨਿਖੜਵਾ ਥਣ ਲੱਗਿਆ ਹੋਇਆ, ਤੁਹਾਨੂੰ ਥਣ ਨੇੜ ਤੋਂ ਚੈੱਕ ਕਰਾ ਦਿੰਨੇ ਆ। ਸਾਈਡ ਤੇ ਕੱਲਾ ਕੱਲਾ ਨਿਖੜਵਾ ਥਣ ਲੱਗਿਆ, ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਮੁੱਠੀ ਵਾਲਾ, ਹੱਥਾਂ ਦੀ ਚਵਾਈ ਵਾਲਾ। ਤੁਹਾਨੂੰ ਧਾਰਾ ਮਾਰ ਕੇ ਦਿਖਾਵਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਸੋਹਣਾ ਹਵਾਨਾ ਤਿਆਰ ਕੀਤਾਗਾ, ਗੋਲ ਮਟੋਲ ਪਈ ਆ, ਤੋਰ ਕੇ ਹਿਸਾਬ ਤੋਂ। ਦੂਜਾ ਸੂਆ ਸੂਈ ਆ, ਪਹਿਲੇ ਸੂਏ ਨੇ ਸਤਾਰਾਂ ਅਠਾਰਾਂ ਕਿਲੋ ਦੁੱਧ ਦਿੱਤਾ। ਐਚ ਐਫ ਤੇ ਜਰਸੀ 'ਚ ਹਲਕਾ ਜਿਹਾ ਕ੍ਰਾਸ ਪਾਣ ਪੈਂਦਾ, ਇੱਧਰੋਂ ਤੋਰ ਦੇ ਬਸ। ਮਗਰ ਬੱਚੀ ਹੈ ਇਹਦੇ, ਅੱਜ ਸਵੇਰ ਸੂਈ ਆ, ਸੱਤ ਤਰੀਕ ਨੂੰ ਆਪਾਂ ਵੀਡੀਓ ਕਵਰ ਕਰ ਰਹੇ ਹਾਂ, ਸੱਤ ਨਵੰਬਰ ਨੂੰ। ਦੇਖ ਸਕਦੇ ਹੋ ਤੁਸੀਂ ਹਵਾਨਾ ਸੋਹਣਾ ਤਿਆਰ ਕੀਤਾ, ਅੱਗੇ ਪਿੱਛੇ ਦਾ ਹਵਾਨਾ ਠੋਸ ਹਵਾਨਾ ਪੂਰਾ ਤੁਸੀਂ ਦੇਖ ਸਕਦੇ ਹੋ। ਜਿਹੜੀ ਬੱਚੇ ਨੂੰ ਤੇਜ਼ੀ ਕਰਦੀ ਆ, ਅੱਗੇ ਅੱਗੇ ਤੋਰ ਦੇ ਪੁੱਤ, ਕੋਈ ਨਾ ਅੱਗੇ ਤੋਰ ਦੇ। ਤੁਸੀਂ ਦੇਖ ਸਕਦੇ ਹੋ ਅੱਗੇ ਪਿੱਛੇ ਦਾ ਸੋਹਣਾ ਠੋਸ ਹਵਾਨਾ ਗਾ। ਥਣ ਦੂਸਰੀ ਸਾਈਡ ਤੋਂ ਚੈੱਕ ਕਰਾ ਦਿੰਨੇ ਆ, ਥਣ ਪੂਰਾ ਹੱਥਾਂ ਦੀ ਚਵਾਈ ਵਾਲਾ ਲੱਗਿਆ ਹੋਇਆ ਹੈਗਾ, ਦੇਖ ਸਕਦੇ ਹੋ। ਤੋਰ ਦੇ ਤੋਰ ਦੇ ਕੋਈ ਨਾ, ਫਿਰ ਹੱਥਾਂ ਚੈੱਕ ਕਰਾ ਦੇ, ਤੋਰ ਦੇ ਕੋਈ ਲੰਮੀ ਤੋਰ ਦੇ। ਸਤਾਰਾਂ ਅਠਾਰਾਂ ਕਿਲੋ ਦੁੱਧ ਪਹਿਲਾਂ ਦਿੱਤਾ ਹੋਇਆ ਹੈਗਾ, ਇਸ ਵਾਰੀ ਆਪਣੀ ਸੇਵਾ ਦੇ ਨਾਲ ਵਧੀਆ ਦੁੱਧ ਪਾ ਦੂਗੀ। ਸੋ ਜਾਨ ਵਾਲੀ ਵਹਿੜ ਆ, ਦੂਜਾ ਸੂਆ ਸੂਈ ਆ, ਮਗਰ ਬੱਚੀ ਆ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਚੁੱਕੇ ਆ। ਸੋ ਇਹਦੀ ਅਲੱਗ ਤੋਂ WhatsApp ਤੇ ਵੀ ਵੀਡੀਓ ਤੁਸੀਂ ਮੰਗਾ ਸਕਦੇ ਹੋ, ਬੰਨ ਦੇ ਪਤਾ। ਸੋ ਇਹਦੀ ਅਲੱਗ ਤੋਂ ਤੁਸੀਂ WhatsApp ਤੇ ਵੀ ਕਿਸਾਨ ਵੀਰੋ ਵੀਡੀਓ ਮੰਗਾ ਸਕਦੇ ਹੋ, ਕੱਲੀ ਬੱਚੀ ਦੀ ਤੋਰ ਕੇ ਵੀਡੀਓ ਪਾ ਦਾਂਗੇ। ਜਿਹੜੇ ਮੇਰੇ ਵੀਰ ਨੂੰ ਚਾਹੀਦੀ ਹੋਈ ਤੁਹਾਨੂੰ ਧਾਰਾ ਮਾਰ ਕੇ ਦਿਖਾਉਣੇ ਆ, ਧਾਰਾ ਮਾਰ ਪੁੱਤ। ਸੁਬਾਹ ਵੀ ਇਹਦਾ ਬੌਲਾ ਕੱਢਿਆ ਸੀ, ਥਣਾਂ ਦੀ ਪਾਸ ਆ, ਕੋਈ ਭੂਰ ਸਰਲਾ ਨਹੀਂ, ਆਪਾਂ ਤੁਹਾਨੂੰ ਨੇੜੇ ਤੋਂ ਚੈੱਕ ਕਰਾਵਾਂਗੇ, ਕੋਈ ਆਪਾਂ ਨਿਆਣਾ ਨਹੀਂ ਪਾਇਆ, ਠੰਡੀ ਮਿੱਠੀ ਆ, ਤੁਸੀਂ ਦੇਖ ਸਕਦੇ ਹੋ। ਮਾਰ ਦੇ ਧਾਰਾਂ। ਆ ਚਵਾਈ ਦੇਖ ਸਕਦੇ ਹੋ ਤੁਸੀਂ, ਭੂ ਕਰ ਗਈ ਪੋਲੀ ਤੇ ਮੋਟੀ ਚਵਾਈ ਆ, ਕੋਈ ਭੂਰ ਸਰਲਾ ਨਹੀਂ। ਮਗਰਲੇ ਥਣਾਂ ਦੀ ਮਾਰ ਥਣ ਸੋਹਣਾ ਗਲਾਸ ਵਾਲਾ, ਹੱਥਾਂ ਦੀ ਚਵਾਈ ਵਾਲਾ ਲੱਗਿਆ, ਦੇਖ ਸਕਦੇ ਹੋ ਤੁਸੀਂ, ਕੱਲਾ ਕੱਲਾ ਨਿਖੜਵਾ ਥਣ ਆ। ਇਹਦੀ ਚਵਾਈ ਚੈੱਕ ਕਰ ਸਕਦੇ ਹੋ, ਤੁਹਾਨੂੰ ਬੈਕ ਤੋਂ ਚੈੱਕ ਕਰਾਉਣਾ।
ਓਕੇ ਓਕੇ, ਬਸ ਮੂਹਰਲੇ ਥਣਾਂ ਦੀਆਂ ਮਾਰ ਦੇ ਮਾੜੀ ਮਾੜੀ ਨਜ਼ਰ। ਸੋ ਅਗਲੇ ਥਣਾਂ ਦੀਆਂ ਦੁਬਾਰਾ ਚੈੱਕ ਕਰ ਸਕਦੇ ਹੋ। ਪੋਲੀ ਤੇ ਮੋਟੀ ਚਬਾਈ ਆ, ਠੰਡੀ ਸੀਲ ਪੂਰੀ ਜ਼ਿਆਦੇ ਆ, ਕੋਈ ਨਿਆਣਾ ਨਹੀਂ ਪਾਇਆ ਆਪਾਂ, ਕੋਈ ਔਲ ਨਹੀਂ ਕਰਦੀ ਇਹ ਬਸ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ।